congress ਪਾਰਟੀ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ BJP ਲੀਡਰਸ ਦੇ ਉੱਤੇ। ਦਰਅਸਲ ਜੈਰਾਮ ਰਮੇਸ਼ ਜਿਹੜੇ congress ਪਾਰਟੀ ਦੇ ਸੀਨੀਅਰ ਲੀਡਰ ਨੇ, ਉਹਨਾਂ ਦੇ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਲਿਖੀ ਗਈ ਹੈ ਜੇਪੀ ਨੱਡਾ ਨੂੰ। ਦਰਅਸਲ ਜੇਪੀ ਨੱਡਾ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਸੀ। ਚਿੱਠੀਆਂ ਦਾ ਇਹ ਮਾਮਲਾ ਜਿਹੜਾ ਹੈ ਬੜਾ ਤੀਬਰਤਾ ਦੇ ਨਾਲ ਚੱਲਦਾ ਪਿਆ, ਪਰ ਉਸ ਦੇ ਵਿੱਚ ਅਚਾਨਕ ਇੱਕ ਗੱਲ ਸਾਹਮਣੇ ਆ ਗਈ ਕਿ ਰਾਹੁਲ ਗਾਂਧੀ ਦੀ ਜਾਨ ਖਤਰੇ ਦੇ ਵਿੱਚ ਹੈ। ਇਹ ਕਿਸ ਤਰ੍ਹਾਂ ਹੋ ਗਿਆ? ਦਰਅਸਲ ਜੈਰਾਮ ਰਮੇਸ਼ ਨੇ ਆਪਣੀ ਚਿੱਠੀ ਦੇ ਵਿੱਚ ਮੈਂਸ਼ਨ ਕੀਤਾ ਹੈ ਕਿ ਮੱਲਿਕਾਰਜੁਨ ਖੜਗੇ ਨੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਇੱਕ ਚਿੱਠੀ ਭੇਜੀ ਸੀ, ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ ਰਾਹੁਲ ਗਾਂਧੀ ਦੀ ਜਾਨ ਨੂੰ ਖਤਰਾ ਹੋ ਸਕਦਾ, ਉਹਨਾਂ ਨੂੰ ਧਮਕੀਆਂ ਮਿਲ ਰਹੀਆਂ। ਤੁਹਾਨੂੰ ਇੱਥੇ ਜੈਰਾਮ ਰਮੇਸ਼ ਦੇ ਟਵੀਟ ਦੇ ਵਿੱਚੋਂ ਚੁੱਕ ਕੇ ਲਾਈਨ ਦੱਸਦੇ ਪਏ ਆ। ਉਹਨਾਂ ਨੇ ਉਹਦੇ ਵਿੱਚ ਲਿਖਿਆ ਆ ਕਿ ਮੱਲਿਕਾਰਜੁਨ ਖੜਗੇ ਨੇ ਦੱਸਿਆ ਸੀ ਕਿ BJP ਦੇ ਕੁਝ ਸਹਿਯੋਗੀ ਧਮਕੀਆਂ ਦੇ ਰਹੇ ਨੇ ਰਾਹੁਲ ਗਾਂਧੀ ਨੂੰ। ਆਪਣੇ ਆਪ 'ਚ ਵੱਡਾ ਇਲਜ਼ਾਮ ਹੈ BJP ਦੇ ਉੱਤੇ ਕਿ BJP ਦੇ ਕੋਈ ਸਹਿਯੋਗੀ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ ਲੀਡਰ ਆਪੋਜੀਸ਼ਨ ਰਾਹੁਲ ਗਾਂਧੀ ਨੂੰ ਧਮਕੀਆਂ ਦੇ ਰਹੇ ਨੇ। ਇਸ ਵਾਸਤੇ ਚਿੱਠੀ ਲਿਖੀ ਗਈ ਸੀ, ਪਰ ਕਹਿੰਦੇ ਉਸ ਚਿੱਠੀ ਨੂੰ ਐਕਸੈਪਟ ਪ੍ਰਧਾਨ ਮੰਤਰੀ ਨੇ ਆਪ ਨਹੀਂ ਕੀਤਾ, ਸਗੋਂ ਜੇਪੀ ਨੱਡਾ ਦੀ ਡਿਊਟੀ ਲਾ ਦਿੱਤੀ। ਉਹਨਾਂ ਦਾ ਕੰਪੈਰੀਜ਼ਨ ਕਰਦੇ ਨੇ congress ਪਾਰਟੀ ਦੇ ਪੁਰਾਣੇ ਰਹੇ ਪ੍ਰਧਾਨ ਮੰਤਰੀਆਂ ਦੇ ਨਾਲ ਔਰ ਕਹਿੰਦੇ ਨੇ ਕਿ ਉਦੋਂ ਤਾਂ ਹਰ ਵਾਰ ਹਰ ਚਿੱਠੀ ਦਾ ਜਵਾਬ ਦਿੱਤਾ ਜਾਂਦਾ ਰਿਹਾ, ਪਰ ਲੱਗਦਾ ਹੈ ਕਿ ਆਪਣੇ ਆਪ ਨੂੰ ਦੇਵ ਅਵਤਾਰ ਕਹਿਣ ਵਾਲੇ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਬਾਕੀਆਂ ਨਾਲੋਂ ਕੁਝ ਵੱਖ ਨੇ। ਜੈਰਾਮ ਰਮੇਸ਼ ਨੇ ਤਿੱਖੇ ਸ਼ਬਦਾਂ ਦੇ ਨਾਲ ਤੰਜ ਕੱਸੇ ਹੈ, ਸਾਫ਼ ਸਾਫ਼ ਕਿਹਾ ਆ ਕਿ ਰਾਹੁਲ ਗਾਂਧੀ ਦੀ ਜਾਨ ਨੂੰ ਖਤਰੇ ਬਾਰੇ ਜਿਹੜੀ ਹੈ ਉਹ ਚਿੱਠੀ ਮੱਲਿਕਾਰਜੁਨ ਖੜਗੇ ਨੇ ਦਿੱਤੀ ਸੀ, ਧਮਕੀਆਂ ਦੇਣ ਦੀ ਗੱਲ ਵਿੱਚ ਲਿਖੀ ਗਈ ਹੈ। ਆਪਣੇ ਆਪ 'ਚ ਹੈਰਾਨੀ ਦੀ ਗੱਲ ਹੈ ਕਿਉਂਕਿ ਇੱਕ ਪਾਸੇ ਤਾਂ ਰਵਨੀਤ ਬਿੱਟੂ ਰਾਹੁਲ ਗਾਂਧੀ ਨੂੰ ਨੰਬਰ 1 ਟੈਰਰਿਸਟ ਕਹਿੰਦੇ ਨੇ, ਪੱਪੂ ਕਹਿੰਦੇ ਨੇ, ਔਰ ਉਸ ਤੋਂ ਬਾਅਦ ਮੱਲਿਕਾਰਜੁਨ ਖੜਗੇ ਦੀ ਚਿੱਠੀ ਦਾ ਹਵਾਲਾ ਲੈ ਕੇ ਜੈਰਾਮ ਰਮੇਸ਼ ਇਹ ਦਾਅਵਾ ਕਰਦੇ ਨੇ ਕਿ ਉਸ ਚਿੱਠੀ ਦੇ ਵਿੱਚ ਲਿਖਿਆ ਗਿਆ ਸੀ ਕਿ ਰਾਹੁਲ ਗਾਂਧੀ ਨੂੰ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਰਾਹੁਲ ਗਾਂਧੀ ਵਰਗੇ ਲੀਡਰ ਨੂੰ ਧਮਕੀਆਂ ਮਿਲਣਾ ਔਰ ਦੂਜੇ ਪਾਸੇ ਜੈਰਾਮ ਰਮੇਸ਼ ਜਿਹੜੇ congress ਦੇ ਲੀਡਰ ਨੇ ਉਹਨਾਂ ਦੇ ਵੱਲੋਂ ਇਲਜ਼ਾਮ ਲਾਉਣਾ ਕਿ ਇਹ ਧਮਕੀਆਂ BJP ਦੇ ਕੁਝ ਸਹਿਯੋਗੀ ਦੇ ਰਹੇ ਨੇ। BJP ਦੇ ਸਹਿਯੋਗੀ ਵਰਡ ਉਹਨਾਂ ਨੇ ਵਰਤਿਆ। ਖੈਰ, ਕੌਣ ਦੇ ਰਿਹਾ ਧਮਕੀਆਂ, ਕੌਣ ਰਾਹੁਲ ਗਾਂਧੀ ਦੀ ਜਾਨ ਦਾ ਦੁਸ਼ਮਣ ਬਣ ਗਿਆ ਅਚਾਨਕ ਰਵਨੀਤ ਬਿੱਟੂ ਦੇ ਇਹਨਾਂ ਬਿਆਨਾਂ ਤੋਂ ਬਾਅਦ? ਸਵਾਲ ਤਾਂ ਇਹ ਖੜਾ ਹੋ ਰਿਹਾ। ਖੈਰ, ਕੀ ਇਸ ਚਿੱਠੀ ਤੋਂ ਬਾਅਦ ਦੁਬਾਰਾ ਚਿੱਠੀਆਂ ਦਾ ਦੌਰ ਜਾਰੀ ਰਹੂਗਾ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi.